हाँ, मैं अभी पहुंचा हूँ जेल के बाहर, आप देख ही रहे हैं। मैं अभी अंदर जाऊंगा, ऑलरेडी punjab पुलिस जेल के अंदर है, तो जाके वहाँ पर क्या डिटेल्स है, जाके मैं बाहर आके ही आपको पूरा डिटेल्स बता सकूँगा।
punjab पुलिस के कितने जन आए हैं और क्या ऑफिसर्स?
टोटल 25 punjab पुलिस आए हैं पर्सनल, इसमें additional SP rank, DSP rank, inspector rank, constable rank, ये डिब्रूगढ़ में ही है।
इन लोगों को स्पेशल एयरक्राफ्ट के थ्रू ले जाया
अभी तक मेरे पास कोई इन्फॉर्मेशन नहीं है, मैं जस्ट पहुंचा हूं। मैं अभी जेल के अंदर जाके उनसे बात करके आपको पूरा डिटेल्स बता पाऊंगा।
punjab का टीम कब से है मतलब यहाँ?
2 दिन हो गए हैं उन लोगों को।
ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ। Bhai Amritpal Singh ਦੇ ਸਮਰਥਕਾਂ, ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਕਹਿ ਲਓ ਕਿ Bhai Amritpal Singh ਦੇ ਸਪੋਰਟਰਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਵੀ ਤੁਸੀਂ ਇਸ ਨੂੰ ਕਹਿ ਸਕਦੇ ਹੋ। Bhai Amritpal Singh ਅਤੇ ਉਹਨਾਂ ਦੇ ਸਾਥੀ ਜੋ ਕਿ 10 ਪੂਰੇ ਗਿਣਤੀ ਦੇ ਵਿੱਚ ਨੇ, ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਨੇ ਤੇ ਉਹਨਾਂ ਦੇ ਬਾਰੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਹਿਲਾਂ ਤਾਂ ਜਿਹੜੇ ਦੋਸਤ ਨਹੀਂ ਜਾਣਦੇ ਕਿ 10 ਕਿਹੜੇ-ਕਿਹੜੇ ਲੋਕ ਨੇ ਜੋ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਨੇ, ਉਹਨਾਂ ਨੂੰ ਦੱਸ ਦਈਏ। ਅੰਮ੍ਰਿਤਪਾਲ ਸਿੰਘ, ਤੂਫਾਨ ਸਿੰਘ, ਪੱਪਲਪ੍ਰੀਤ ਸਿੰਘ, ਬਸੰਤ ਸਿੰਘ, ਭਗਵਾਨ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਹਰਜੀਤ ਸਿੰਘ ਜੋ ਕਿ Bhai Amritpal Singh ਦੇ ਚਾਚਾ ਜੀ ਹਨ, ਗੁਰਿੰਦਰਪਾਲ ਸਿੰਘ ਉਰਫ ਗੁਰੀ ਔਜਲਾ ਜੋ ਕਿ Bhai Amritpal Singh ਦੀ ਸੁਰੱਖਿਆ ਦੇ ਵਿੱਚ ਮੌਜੂਦ ਸੀ, ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਰਾਉਂਕੇ ਅਤੇ ਗੁਰਮੀਤ ਸਿੰਘ ਬੁੱਕਣਵਾਲ, ਇਹ ਵੀ Bhai Amritpal Singh ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ। ਇਹ 10 ਉਹ ਲੋਕ ਨੇ ਜੋ ਇਸ ਸਮੇਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਨੇ ਤੇ ਇਹਨਾਂ ਦੇ ਵਿੱਚੋਂ 7 ਨੂੰ ਹੁਣ punjab ਲਿਆਂਦਾ ਜਾ ਰਿਹਾ ਹੈ। ਉਹ 7 ਕਿਹੜੇ ਨੇ, ਉਹ ਵੀ ਸੁਣ ਲਓ। ਗੁਰਮੀਤ ਸਿੰਘ ਬੁੱਕਣਵਾਲ, ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਰਾਉਂਕੇ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਜੋ ਕਿ Bhai Amritpal Singh ਦੇ ਚਾਚਾ ਜੀ ਹਨ, ਪ੍ਰਧਾਨ ਮੰਤਰੀ ਉਰਫ ਭਗਵੰਤ ਸਿੰਘ ਅਤੇ ਬਸੰਤ ਸਿੰਘ। ਇਹ 7 ਨੇ ਜਿਨ੍ਹਾਂ ਨੂੰ punjab ਲਿਆਂਦਾ ਜਾ ਰਿਹਾ ਅਤੇ 2 ਨੂੰ ਤਾਂ ਰਿਮਾਂਡ ਤੇ ਲਿਆਉਣ ਦੇ ਲਈ punjab ਪੁਲਿਸ ਦੀ ਇੱਕ ਟੁਕੜੀ ਇਸ ਸਮੇਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਮੌਜੂਦ ਹੈ। ਉੱਥੋਂ ਦੀ ਖਾਸ ਵੀਡੀਓ ਵੀ ਤੁਹਾਡੇ ਸਾਹਮਣੇ ਰੱਖਾਂਗੇ, ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣੀ ਜੀ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਕਰ ਦੇਣਾ। ਦੱਸ ਦਈਏ ਕਿ ਇਹਨਾਂ ਸੱਤਾਂ ਦੇ ਵਿੱਚੋਂ 2 ਨੂੰ, ਜਿਨ੍ਹਾਂ ਦੇ ਵਿੱਚ ਬਸੰਤ ਸਿੰਘ ਤੇ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਨੂੰ punjab ਲਿਆਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਟੋਟਲ 7 ਜਿਨ੍ਹਾਂ ਦੇ ਨਾਮ ਹੁਣੇ ਤੁਹਾਨੂੰ ਦੱਸੇ ਨੇ, ਉਹਨਾਂ ਨੂੰ punjab ਲੈ ਕੇ ਆਉਣ ਦੇ ਲਈ punjab ਪੁਲਿਸ ਦੀ ਇੱਕ ਟੁਕੜੀ ਡਿਬਰੂਗੜ੍ਹ ਅਸਾਮ ਪਹੁੰਚ ਵੀ ਗਈ ਹੈ। ਡਿਬਰੂਗੜ੍ਹ ਅਸਾਮ ਦੀ ਕੇਂਦਰੀ ਜੇਲ੍ਹ ਦੇ ਵਿੱਚ ਪਹੁੰਚ ਗਈ ਹੈ ਤੇ ਉੱਥੇ ਹੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਸਵਾਲ ਹੈ ਕਿ Bhai Amritpal Singh punjab ਕਦੋਂ ਆਉਣਗੇ, ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਵਾਪਸ ਕਦੋਂ ਆਉਣਗੇ? ਤਾਂ ਦੱਸ ਦਈਏ ਕਿ Bhai Amritpal Singh, ਤੂਫਾਨ ਸਿੰਘ ਅਤੇ ਪੱਪਲਪ੍ਰੀਤ ਸਿੰਘ, ਇਹਨਾਂ ਦੀ ਜੂਨ ਦੇ ਵਿੱਚ ਜੋ NSA ਹੈ ਉਹ ਪੂਰੀ ਹੋ ਜਾਵੇਗੀ। ਕਹਿ ਲਓ ਕਿ ਜੂਨ ਦੇ ਵਿੱਚ 2 ਸਾਲ NSA ਦੇ ਪੂਰੇ ਹੋ ਜਾਣਗੇ, ਜਿਸ ਤੋਂ ਬਾਅਦ Bhai Amritpal Singh, ਤੂਫਾਨ ਸਿੰਘ ਅਤੇ ਪੱਪਲਪ੍ਰੀਤ ਸਿੰਘ ਨੂੰ ਵੀ ਵਾਪਸ punjab ਲਿਆਂਦਾ ਜਾਵੇਗਾ। ਅਤੇ ਉੱਥੇ ਹੀ ਤੁਸੀਂ ਇਹ ਵੀ ਜਾਣਦੇ ਹੋ ਕਿ punjab ਪੁਲਿਸ ਦੁਆਰਾ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਦੀ ਵੀ ਜੋ ਕਹਿ ਸਕਦੇ ਹਾਂ FIR ਦੇ ਵਿੱਚ ਨਾਮ Bhai Amritpal Singh ਦਾ ਦਰਜ ਕੀਤਾ ਗਿਆ। ਸਾਜ਼ਿਸ਼ ਰਚਣ ਵਾਲਿਆਂ ਦੇ ਵਿੱਚ Bhai Amritpal Singh ਦਾ ਨਾਮ ਸ਼ਾਮਿਲ ਕੀਤਾ ਗਿਆ, ਜਿਸ ਦੇ ਤਹਿਤ ਸੰਗੀਨ ਧਾਰਾਵਾਂ ਦੇ ਤਹਿਤ ਉਹਨਾਂ 'ਤੇ ਇਹ ਕੇਸ ਦਰਜ ਕੀਤਾ ਗਿਆ ਅਤੇ punjab ਲਿਆ ਕੇ ਇਸ ਕੇਸ ਦੇ ਤਹਿਤ ਅਤੇ ਅਜਨਾਲਾ ਜੋ ਪੁਲਿਸ ਸਟੇਸ਼ਨ ਦੀ ਘਟਨਾ ਹੈ ਉਸ ਦੇ ਤਹਿਤ ਉਹਨਾਂ 'ਤੇ ਕਾਰਵਾਈ punjab ਪੁਲਿਸ ਦੁਆਰਾ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਕਿ Bhai Amritpal Singh ਦੇ ਸੱਤ ਸਾਥੀ punjab ਲਿਆਂਦੇ ਜਾ ਰਹੇ ਨੇ ਤੇ Bhai Amritpal Singh ਵੀ ਚੰਦ ਕੁ ਮਹੀਨਿਆਂ ਬਾਅਦ punjab ਵਾਪਸ ਆਉਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ, ਕਮੈਂਟ ਜ਼ਰੂਰ ਕਰਨਾ।
हाँ, मैं अभी पहुंचा हूँ जेल के बाहर, आप देख ही रहे हैं। मैं अभी अंदर जाऊंगा, ऑलरेडी punjab पुलिस जेल के अंदर है, तो जाके वहाँ पर क्या डिटेल्स है जाके मैं बाहर आके ही आपको पूरा डिटेल्स बता सकूँगा।
punjab पुलिस के कितने जन आए हैं और क्या ऑफिसर्स आए?
टोटल 25 punjab पुलिस आए हैं पर्सनल, इसमें additional SP rank, DSP rank, inspector rank, constable rank, ये डिब्रूगढ़ में ही है।
तो इन लोगों को स्पेशल एयरक्राफ्ट की थ्रू ले जाएगा कि
अभी तक मेरे पास कोई इन्फॉर्मेशन नहीं है, मैं जस्ट पहुंचा हूं। मैं अभी जेल के अंदर जाके उनसे बात करके आपको पूरा डिटेल्स बता पाऊंगा।
punjab का टीम कब से है मतलब यहाँ?
2 दिन हो गए हैं उन लोगों को।